ਬੜੀ ਹੈਰਾਨ ਕਰਨ ਵਾਲੀ ਗੱਲ ਤੁਹਾਨੂੰ ਅੱਜ ਇੱਕ ਦੱਸਣੀ ਆ, ਸੱਚੀ ਘਟਨਾ, ਜਿਹੜੀ 3 ਕੁ ਮਹੀਨੇ ਪਹਿਲਾਂ ਕੁੜੀ ਇੱਕ ਪਿਓ ਵੱਲੋਂ ਬਾਹਾਂ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟਤੀ ਸੀ ਤੇ ਪਿਓ ਉਸ ਦੇ ਕਤਲ ਦੇ ਵਿੱਚ ਜੇਲ੍ਹ 'ਚ ਬੈਠਾ ਤੇ ਉਹ ਕੁੜੀ ਜਿਉਂਦੀ ਆ ਬਾਈ। ਅੱਜ ਉਹ ਕੈਮਰੇ ਦੇ ਸਾਹਮਣੇ ਆਈ, ਕੁੜੀ ਨੇ ਸਾਰੀ ਕਹਾਣੀ ਦੱਸੀ ਆ ਤੇ ਉਹ ਕਿਵੇਂ ਜਿਉਂਦੀ ਹੋਈ। ਉਹ ਕੁੜੀ ਦੀਆਂ ਬਾਹਾਂ ਉਹਦੇ ਪਿਓ ਨੇ ਤੇ ਉਹਦੀ ਮਾਂ ਨੇ ਚੁੰਨੀ ਨਾਲ ਬੰਨ੍ਹਤੀਆਂ ਸੀ ਤੇ ਉਸ ਤੋਂ ਬਾਅਦ ਧੱਕਾ ਦੇ ਕੇ ਨਹਿਰ 'ਚ ਸੁੱਟਤੀ ਸੀ। ਉਹਨਾਂ ਵੱਲੋਂ ਤਾਂ ਮਾਰ ਦਿੱਤੀ ਗਈ ਸੀ, ਪਰ ਉਹ ਬਚ ਗਈ। ਉਹਦੇ ਦੱਸਣ ਮੁਤਾਬਕ ਉਹ ਕੁੜੀ ਕਹਿੰਦੀ, ਮੇਰੀਆਂ ਬਾਹਾਂ ਬੰਨ੍ਹੀਆਂ ਸੀ ਚੁੰਨੀ ਨਾਲ, ਜਦੋਂ ਮੈਂ ਵਿੱਚ ਨਹਿਰ ਦੇ ਡਿੱਗ ਪਈ, ਚੁੰਨੀ ਗਿੱਲੀ ਹੋ ਗਈ ਤੇ ਉਹ ਜਿਹੜੀ ਗੱਠ ਦਿੱਤੀ ਹੋਈ ਸੀ, ਗੱਠ ਮਾਰੀ ਸੀ ਚੁੰਨੀ ਨਾਲ ਬਾਹਾਂ ਨੂੰ, ਤੇ ਉਹ ਢਿੱਲੀ ਹੋ ਗਈ ਤੇ ਮੈਂ ਕਹਿੰਦੀ ਕਿਵੇਂ ਨਾ ਕਿਵੇਂ ਕਰਕੇ ਖੋਲ੍ਹ ਲਈ ਤੇ ਮੈਂ ਬਚ ਗਈ। ਤੇ 3 ਮਹੀਨਿਆਂ ਬਾਅਦ ਉਹ ਕੁੜੀ ਸਾਹਮਣੇ ਆਈ ਆ, ਕੈਮਰੇ ਦੇ ਸਾਹਮਣੇ ਉਹ ਤਾਂ ਆਈ ਆ ਵੀ ਕਿਉਂਕਿ ਮੇਰਾ ਪਿਓ ਆ ਜਿਹੜਾ ਵੀ ਉਹ ਮੇਰੇ ਕਤਲ ਦੀ ਸਜ਼ਾ ਕੱਟ ਰਿਹਾ, ਮੈਂ ਜਿਉਂਦੀ ਫਿਰਦੀ ਆ, ਵੀ ਜਿਹੜੇ ਮੇਰੇ ਛੋਟੇ ਭੈਣ ਭਾਈ ਨੇ ਉਹ ਰੁਲ ਜਾਣਗੇ। ਇਸ ਗੱਲ ਦਾ ਕਰਕੇ ਉਹ ਕੈਮਰੇ ਦੇ ਸਾਹਮਣੇ ਆਈ ਆ ਤੇ 3 ਮਹੀਨਿਆਂ ਬਾਅਦ ਕੈਮਰੇ ਦੇ ਸਾਹਮਣੇ ਆਈ ਆ। ਤੁਹਾਨੂੰ ਵੀ ਯਕੀਨ ਨਹੀਂ ਹੋਣਾ, ਮੈਂ ਨਾਲ ਵੀਡੀਓ ਵੀ ਚਲਾ ਰਿਹਾ ਉਸ ਕੁੜੀ ਦੀ ਤੇ ਇੱਕ ਲਿੰਕ ਵੀ ਸ਼ੇਅਰ ਕਰੂੰ। ਜੇ ਤੁਸੀਂ ਪੂਰੀ ਇੰਟਰਵਿਊ ਸੁਣਨੀ ਆ ਕੁੜੀ ਦੀ ਤਾਂ ਤੁਸੀਂ ਆਹ ਲਿੰਕ ਤੇ ਕਲਿੱਕ ਕਰਕੇ ਉਹ ਸੁਣ ਸਕਦੇ ਹੋ।